ਇੱਕ ਰਾਸ਼ਟਰੀ ਪੰਛੀ ਆਪਣਾ ਮੋਰ ਆ ਤੇ ਇੰਨੀ ਨਜ਼ਦੀਕੀ ਜਿਹੜੀ ਆ ਮੋਰ ਦੇ ਨਾਲ, ਤੁਸੀਂ ਸਮਝ ਸਕਦੇ ਹੋਵੋਗੇ ਕਿ ਇੱਕ ਨਿਡਰ ਮੋਰ ਆ ਇਹ। ਮਿੱਤਰੋ, ਸਾਰੇ ਸਟੱਡ ਫਾਰਮ ਦੇ ਉੱਤੇ ਸਭ ਤੋਂ ਜ਼ਿਆਦੀਆਂ ਮੌਜਾਂ ਤੇ ਆਹ ਲੈਂਦੀ ਆ, ਜਿੱਥੇ ਮਰਜ਼ੀ ਆ ਕੇ ਬਹਿ ਜਾਂਦੀ ਆ। ਹੈਂ, ਸਾਰੇ ਸਟੱਡ ਫਾਰਮ 'ਚ ਮੌਜਾਂ ਆਹ ਲੈਂਦੀ ਆ ਅਮਰੀਕਨ ਬਿੱਲੀ ਜਿਹੜੀ ਇਹਨਾਂ ਦੀ। ਓਏ ਐਵੇਂ ਗੱਲਾਂ ਨਹੀਂ, ਝੂਠੀਆਂ ਗੱਲਾਂ ਨਹੀਂ, ਜਹਾਜ਼ ਕਹਿੰਦੇ ਆ ਤੇ ਹੈਗਾ ਵੀ ਜਹਾਜ਼ ਹੀ ਆ। ਆ ਵੇਖ ਲਓ, ਸਾਰਾ ਸਟੱਡ ਫਾਰਮ ਦੀਆਂ ਛੱਤਾਂ ਦਿਖਣ ਡਿਆ ਵੀ ਇੱਥੇ ਬਹਿ ਗਏ। ਯਾਨੀ ਕਿ ਜਿਨ੍ਹਾਂ ਨੇ ਘੋੜੇ ਘੂੜੇ ਰੱਖੇ ਹੁੰਦੇ ਸ਼ੌਂਕ ਦੇ ਨਾਲ, ਜਿੱਥੇ ਵੀ ਜਾਈਏ ਉੱਥੇ ਹੀ ਭਿੰਡਰ ਸਟੱਡ ਫਾਰਮ ਦਾ ਬੜਾ ਨਾਂ ਸੀ। ਕਹਿੰਦੇ ਕਿ ਪੂਰੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਭਿੰਡਰ ਸਟੱਡ ਜਿਹੜਾ ਫਾਰਮ ਆ ਉਹ ਸਭ ਤੋਂ ਵਧੀਆ ਤੇ ਸਭ ਤੋਂ ਫੇਮਸ ਆ। ਸੋ ਬੜੇ ਸਟੱਡ ਫਾਰਮ ਦੇਖੇ ਆ, ਪਰ ਭਿੰਡਰ ਸਟੱਡ ਫਾਰਮ ਦਾ ਨਾਮ ਜਿਹੜਾ ਵਾ ਸੋ ਸੁਣਿਆ ਤੇ ਬਹੁਤ ਵਾਰ ਸੀ। ਅੱਜ ਮਨ ਬਣਾਇਆ ਕਿ ਭਿੰਡਰ ਸਟੱਡ ਫਾਰਮ ਜਾ ਕੇ ਦੇਖਿਆ ਹੀ ਜਾਵੇ, ਜਿੱਥੇ ਕਿ ਅਮਰੀਕਨ ਬਿੱਲੀਆਂ ਨੇ, ਬਾਹਰ ਦੇ ਕੁੱਤੇ ਨੇ, ਸੋ ਔਰ ਇਹਨਾਂ ਨੇ ਮੋਰ ਵੀ ਰੱਖੇ ਹੋਏ ਆ ਤੇ ਹੋਰ ਵੀ ਅਗਾਂਹ ਵਧੂ ਸੋਚ ਦੇ ਨਾਲ ਸਟੱਡ ਫਾਰਮ ਨੂੰ ਅਜੇ ਵੀ ਤਿਆਰ ਕਰ ਰਹੇ ਨੇ। ਆਹ ਦੇਖੋ, ਇਹ ਕਹਿੰਦੇ ਪੈਲਾਂ ਬਹੁਤ ਪਾਉਂਦਾ ਵਾ ਤੇ ਇਹ ਜਿਹੜਾ ਵਾ ਇਹ ਇਨਸਾਨ ਤੋਂ ਡਰਦਾ ਨਹੀਂ, ਬੰਦਿਆਂ ਦੇ ਨਾਲ ਜੁੜ ਗਿਆ ਏ, ਕਿਉਂਕਿ ਇਹ ਰੋਟੀ ਵੀ ਕਹਿੰਦੇ ਹੱਥ ਦੇ ਉੱਪਰ ਹੀ ਖਾਂਦਾ ਵਾ। ਸੋ ਇਹ ਪੂਰਾ ਦਿਨ ਇਹ ਫਾਰਮ ਦੇ ਵਿੱਚ ਐਂ ਹੀ ਨਜ਼ਾਰੇ ਲੈਂਦਾ ਰਹਿੰਦਾ ਮੋਰ। ਆਹ ਖਰਗੋਸ਼ ਆ, ਠੀਕ ਆ, ਖਰਗੋਸ਼, ਇਹ ਖਰਗੋਸ਼। ਤੇ ਆਹ ਦੇਖੋ, ਆਹ ਦੇਖੋ, ਆਹ ਆ ਗਏ ਜੀ ਦੇਸੀ ਮੁਰਗੇ। ਤੇ ਆਹ ਵੀ ਕੋਈ ਜਾਨਵਰ ਆ, ਪੰਛੀ ਆ। ਦੇਖੋ ਕਿੰਨਾ ਸੋਹਣਾ ਹੈਗਾ ਪੰਛੀ। ਦੇਖੋ, ਇਹ ਵੀ ਕੋਈ ਇੱਧਰ ਦੀ ਹੈ ਨਹੀਂ ਆ ਪ੍ਰਜਾਤੀ, ਇਹ ਵੀ ਕੋਈ ਬਾਹਰ ਦੀ ਪ੍ਰਜਾਤੀ ਲੱਗਦੀ ਆ। ਸੋ ਆਹ ਪੰਛੀ ਆ ਵੀ ਕੋਈ ਬਾਹਰ ਦੀ ਪ੍ਰਜਾਤੀ ਆ, ਦੇਖ ਲਓ, ਮਾੜੀ ਮੋਟੀ ਤੇ ਹੋਊ ਨਹੀਂ। ਆਹ ਇੱਕ ਮੋਰ ਦਾ ਬੱਚਾ, ਆਹ ਦੇਖੋ, ਆਹ ਦੇਖੋ, ਇਹ ਮੋਰ ਦਾ ਬੱਚਾ ਵਾ, ਠੀਕ ਆ। ਬਾਕੀ ਆ ਦੋ ਮੁਰਗੇ ਇਹਦੇ ਨਾਲ, ਆ ਮੋਰ ਦਾ ਬੱਚਾ। ਤੇ ਆ ਆ ਗਏ ਜੀ ਕਬੂਤਰ, ਆਹ ਕਬੂਤਰ ਆ ਗਏ ਸਾਰੇ ਆ, ਠੀਕ ਹੈ ਜੀ। ਇਹ ਦੋ ਅੱਗੇ ਚੱਲੀਏ, ਇਹ ਵੀ ਮੁਰਗੇ ਆ।
ਦੇਖੋ, ਆਹ ਦੇਖੋ ਖਾਸ ਚੀਜ਼, ਆਹ ਮੁਰਗੇ ਦੇਖੋ ਕਿਵੇਂ ਦੇ ਆ। ਆਹ ਵੀ ਮੁਰਗੇ ਆ ਜੀ। ਆਹ ਦੇਖੋ ਕਿਵੇਂ ਦੀ ਇਹਨਾਂ ਦੀ ਸ਼ੇਪ ਆ ਮੁਰਗਿਆਂ ਦੀ। ਆਹ ਦੇਖ ਲਓ, ਆਹ ਵੀ ਮੁਰਗੇ ਆ ਇਹ। ਇਹ ਇਹ ਵੀ ਇਹ ਵੀ ਕੋਈ ਬਰੀਡ ਇੱਧਰ ਦੀ ਹੈ ਨਹੀਂ ਆ, ਇਹ ਵੀ ਕੋਈ ਬਾਹਰ ਦੀ ਪ੍ਰਜਾਤੀ ਆ ਮੁਰਗਿਆਂ ਦੀ। ਦੇਖੋ, ਆਹ ਦੇਖੋ, ਤੇ ਉਹ ਇੱਕ ਵਿਚਾਰਾ ਭਾਊ ਭਾਜੜਾਂ ਪਈਆਂ ਉਹਨੂੰ। ਇਹ ਤਾਂ ਤੁਸੀਂ ਪਛਾਣ ਹੀ ਲਿਆ ਇਹ ਕੀ ਆ। ਹੈਂ, ਇਹ ਪਛਾਣ ਲਿਆ ਤੁਸੀਂ ਕੀ ਆ ਇਹ। ਇਹਦਾ ਤੇ ਨਾਮ ਹੀ ਲੈਣ ਦੀ ਲੋੜ ਨਹੀਂ। ਇਹ ਅਕਸਰ ਪ੍ਰਚਲਿਤ ਪ੍ਰਜਾਤੀ ਜਿਹਨੂੰ ਕਹਿ ਸਕਦੇ ਹਾਂ ਆਪਾਂ, ਪ੍ਰਚਲਿਤ ਪ੍ਰਜਾਤੀ। ਠੀਕ ਆ ਜੀ। ਸੋ ਇਹ ਵੀ ਚਲੋ ਹੈ ਤਾਂ ਰੱਬ ਦਾ ਹੀ ਜੀ ਆ। ਵੇਖੋ ਹੈਂ, ਲਓ ਜੀ, ਤੇ ਅੱਗੇ ਆ ਜੰਨੇ ਆਪਾਂ ਹੋਰ। ਅੱਗੇ ਫਿਰ ਕਬੂਤਰ ਆ ਜਾਂਦੇ ਆ। ਬਹੁਤ ਸੋਹਣੇ, ਬਹੁਤ ਸੋਹਣੇ। ਭਿੰਡਰ ਸਟੱਡ ਫਾਰਮ ਦੇ ਉੱਪਰ ਬਹੁਤ ਖੁਸ਼ ਆ ਸਾਰੇ ਜਾਨਵਰ ਇਹ। ਠੀਕ ਹੈ ਜੀ। ਹਾਂ ਦੇਖੋ, ਤੇ ਆ ਫੇਰ ਆ ਗਈ ਆਪਣੀ ਅਮਰੀਕਨ ਬਿੱਲੀ। ਹੈਂ, ਮਿਆਉ। ਇਹ ਸਾਰਾ ਦਿਨ ਇਸ ਤਰ੍ਹਾਂ ਹੀ ਤੁਰੀ ਫਿਰਦੀ ਰਹਿੰਦੀ ਬੇਫਿਕਰ ਹੋ ਕੇ, ਇਹਨੂੰ ਨਹੀਂ ਕੈਦ ਕੀਤਾ ਜਾਂਦਾ ਇਹ ਸਾਰਾ ਦਿਨ। ਸੋ ਆ ਭਿੰਡਰ ਸਟੱਡ ਫਾਰਮ ਦੇ ਵਿੱਚ ਸਾਰਾ ਇਹ ਇਹਨਾਂ ਪੰਛੀਆਂ ਦਾ ਜਿਹੜਾ ਬਣਾਇਆ ਹੋਇਆ ਏਰੀਆ, ਉੱਪਰ ਕਿੰਨਾ ਸੋਹਣਾ ਵਧੀਆ ਰੀਝ ਦੇ ਨਾਲ ਇਹਨੂੰ ਵਾਲਪੇਪਰ ਕੀਤਾ। ਇੱਥੇ ਗੁਰਬਾਣੀ ਚੱਲਦੀ ਆ, ਸੀ ਸੀ ਟੀ ਵੀ ਕੈਮਰੇ ਲੱਗੇ ਆ। ਇਹਨਾਂ ਦੀ ਖੁਰਾਕ ਜਿਹੜੀ ਆ ਉਹਦੇ ਵਾਸਤੇ ਵੀ ਇੱਥੇ ਪੰਜ ਛੇ ਵੀਰ ਜਿਹੜੇ ਆ ਉਹ ਇਹਨਾਂ 'ਤੇ ਤਾਇਨਾਤ ਰਹਿੰਦੇ ਨੇ। ਤੇ ਆਹ ਵਿਚਾਰੀ ਸਾਰਾ ਦਿਨ ਇਹਨਾਂ ਨੂੰ ਵੇਂਹਦੀ ਰਹਿੰਦੀ ਇਕੱਲੀ। ਹੈਂ, ਮਿਆਉ। ਆਹ ਵੀਰ ਇੱਥੇ ਸਾਰੇ ਕੰਮ ਕਰਦੇ ਆ। ਹੈਂ, ਤੇ ਆਹ ਬਹੁਤ ਵਧੀਆ ਲੱਗਾ। ਆਹ ਦੇਖੋ, ਹੈਂ, ਠੰਡ ਠੁੰਡ ਨਾ ਲੱਗੇ ਆ, ਰਾਤ ਨੂੰ ਸੁੱਟ ਦਿੰਦੇ ਆ ਉੱਪਰ। ਤੇ ਇਹਨਾਂ ਨੂੰ ਕੁਝ ਸਮੇਂ ਲਈ ਖੁੱਲ੍ਹਾ ਵੀ ਛੱਡਦੇ ਆ। ਤੇ ਬਹੁਤ ਰੌਣਕ ਲੱਗੀ ਆ। ਹੋਰ ਵੀ ਆਪਾਂ ਸਟੱਡ ਫਾਰਮ ਦੇ ਉੱਪਰ ਰੂਬਰੂ ਹੁੰਨੇ ਆ, ਇੱਥੇ ਹੋਰ ਕੀ ਆ। ਠੀਕ ਆ ਜੀ। ਤੇ ਆਹ ਬੈਠਣ ਬੁੱਠਣ ਨੂੰ ਬਣਾਇਆ ਵਾ। ਬਹੁਤ ਸੋਹਣੀਆਂ ਦੂਰਾਂ ਦੂਰਾਂ ਤੋਂ ਵੱਖਰੀਆਂ ਵੱਖਰੀਆਂ ਜਿਹੜੀਆਂ ਪ੍ਰਜਾਤੀਆਂ ਉਹ ਲੈ ਕੇ ਆਏ ਆ। ਤੇ ਇੱਕ ਤੇ ਆ ਸੋਹਣੀ ਜੀ ਪ੍ਰਜਾਤੀ ਜਿਹੜੀ ਆ ਭੋਲੀ ਜੀ, ਇਹ ਵੀ ਲਿਆਏ ਆ। ਆਵੇ ਹੈਂ, ਇਹ ਕਹਿੰਦੇ ਅਮਰੀਕਨ ਬਿੱਲੀ ਆ, ਬਹੁਤ ਪਿਆਰੀ ਆ। ਇਹਨਾਂ ਦਾ ਪੂਰਾ ਐਡਰੈਸ ਮੈਂ ਤੁਹਾਨੂੰ ਦੇਵਾਂਗਾ। ਇਹਨਾਂ ਦੇ ਆਪਾਂ ਹਾਲੇ ਘੋੜੇ ਦੇਖਣੇ ਆ। ਕਰੋੜ ਤੋਂ ਵੀ ਵੱਧ ਰੇਟ ਵਾਲੇ ਘੋੜੇ ਇੱਥੇ ਇਹਨਾਂ ਦੇ ਕੋਲ ਮੌਜੂਦ ਨੇ।
ਸੋ ਇਹ ਬਿਲਾਵਲ ਘੋੜਾ ਏ, ਇਹਦਾ ਨਾਮ ਬਿਲਾਵਲ ਹੈ। ਕਿੰਨੀ ਹਾਈਟ ਆ ਇਹ ਵੀ ਤੁਹਾਨੂੰ ਆਪਾਂ ਅੱਜ ਦੱਸਦੇ ਹਾਂ। ਇਹਦੀ ਵੇਖੋ ਹੈ ਬਿਲਾਵਲ ਘੋੜਾ, ਇਹ ਆ ਭਾਜੀ ਹੁਣਾਂ ਦਾ ਘੋੜਾ ਏ, ਬਿਲਾਵਲ ਇਹਦਾ ਨਾਮ ਹੈ। ਤੇ ਇਹਦੀ ਹਾਈਟ ਕਿੰਨੀ ਦੱਸੀ ਤੁਸੀਂ?
ਇਹਦੀ ਸੱਤਰ ਪਲੱਸ ਹੈ ਜੀ ਹੁਣ।
ਸੱਤਰ ਪਲੱਸ ਹਾਈਟ ਆ। ਤੇ ਉਮਰ ਕਿੰਨੀ ਦੱਸੀ ਤੁਸੀਂ?
ਹਾਂਜੀ ਹਾਂਜੀ। ਉਮਰ ਇਹਦੀ ਚਾਰ ਸਾਲ ਹੈ ਜੀ।
ਚਾਰ ਸਾਲ ਉਮਰ ਇਹਦੀ।
ਚਾਰ ਸਾਲ ਦੇ ਅੰਦਰ ਹੈ ਜੀ ਇਹਦੀ।
ਠੀਕ ਹੈ ਜੀ।
ਚੇਤਕ ਕਲਾਂ ਵਾਲੇ ਦਾ ਪੋਤਰਾ ਜੀ, ਅਸ਼ਵਰਾਜ ਘੋੜੇ ਦਾ ਪੋਤਿਆ ਹੈ।
ਅੱਛਾ ਜੀ, ਅੱਛਾ ਜੀ।
ਤੇ ਉਹ ਅੱਜ
ਭਿੰਡਰ ਸਟੱਡ ਫਾਰਮ ਦੇ ਉੱਪਰ ਆ ਇੱਕ ਹੋਰ ਦਾ ਨਾਮ ਜੋਤੀ ਰੱਖਿਆ। ਸੋ ਇਹ ਉਹਦਾ ਬੱਚਾ ਏ ਛੋਟਾ। ਇਹਦੀ ਉਮਰ ਕੀ ਆ, ਇਹਦਾ ਕੱਦ ਕਾਠ ਕੀ ਆ, ਇਹ ਵੀ ਆਪਾਂ ਹੁਣ ਭਿੰਡਰ ਭਾਈ ਦੇ ਕੋਲੋਂ ਪੁੱਛਦੇ ਆ। ਸੋ ਇੱਕ ਤੇ ਆ ਕੁੱਤਿਆਂ ਨੇ ਬਹੁਤ ਖਾਰੂ ਪਾਇਆ, ਵੇਖੋ ਕਿੰਨੇ ਕੁੱਤੇ ਰੱਖੇ ਭਿੰਡਰ ਭਾਈ ਉਹਨਾਂ ਨੇ ਇਹ ਸਟੱਡ ਫਾਰਮ ਦੇ ਉੱਪਰ। ਦੇਖੋ, ਆਹ ਦੇਖੋ ਹੈਂ, ਪੂਰੀ ਖੱਪ ਪਾਈ ਇਹਨਾਂ ਨੇ। ਸੋ ਇਹਨਾਂ ਨੇ ਊਠ ਨੂੰ ਬਾਹਰ ਕੱਢਿਆ ਤੇ ਉਹ ਊਠ ਆ, ਤੇ ਊਠ ਦਾ ਕਰਕੇ ਵੀ ਇਹ ਰਾਜਾ ਦਾ ਰੌਲਾ ਪਾਈ ਜਾਂਦੇ ਕੁੱਤੇ। ਸੋ ਆ ਭਿੰਡਰ ਭਾਜੀ ਹੁਣ ਗਏ ਨੇ ਊਠ ਨੂੰ ਅੰਦਰ ਕਰਨ। ਤੇ ਆਹ ਦੇਖੋ ਹੈਂ, ਬੜੀਆਂ ਮੌਜਾਂ ਲੈਣ ਡਏ ਭਿੰਡਰ ਫਾਰਮ ਉੱਪਰ। ਭਾਜੀ ਕੀ ਨਾਂ ਦੱਸਿਆ ਤਾ ਜੀ? ਜੋਤੀ।
ਜੋਤੀ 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 ਘੋੜਾ।
ਜੋਤੀ ਜੀ। ਤੇ ਇਹ ਭਾਜੀ ਕਿੰਨੀ ਉਮਰ ਹੈ ਇਹਦੀ?
ਇਹਦੀ ਗਿਆਰਾਂ ਕੁ ਸਾਲ ਉਮਰ ਹੈ ਜੀ।
ਗਿਆਰਾਂ ਸਾਲ ਉਮਰ ਇਹਦੀ।
ਜੀ ਜੀ।
ਇਹਦਾ ਇਹਦਾ ਕੱਦ ਕਿੰਨਾ ਜੀ ਆਪਾਂ ਕਹਿ ਸਕਦੇ ਹਾਂ?
ਇਹਦਾ ਚੌਂਹਠ ਹੋਊ ਜੀ।
ਚੌਂਹਠ ਜੀ, ਚੌਂਹਠ ਇੰਚ ਕੱਦ ਆ ਜੀ ਇਹਦਾ।
ਜੀ ਜੀ।
ਸੋ ਆਹ ਦੇਖੋ ਊਠ ਵੀ ਰੱਖਿਆ ਹੋਇਆ ਭਿੰਡਰ ਸਟੱਡ ਫਾਰਮ ਦੇ ਉੱਪਰ, ਊਠ ਵੀ ਰੱਖਿਆ ਹੋਇਆ। ਆਹ ਦੇਖ, ਸ਼ੌਂਕ ਸਾਰੇ ਰੱਖੇ ਆ, ਪੰਛੀ ਵੀ ਸਾਰੇ ਰੱਖੇ ਆ ਸ਼ੌਂਕ ਦੇ ਨਾਲ। ਆ ਸੋ ਪ੍ਰਿੰਸ ਦੀ ਬੱਚੀ ਆ ਸੁਖਮਣੀ, ਸੁਖਮਣੀ ਘੋੜੀ ਆ ਗਈ ਆ। ਹੁਣ ਆਪਾਂ ਦੇਖ ਰਹੇ ਆ ਕੱਦ ਕਾਠ ਪੱਖੋਂ ਦੇਖੀਏ ਤੇ ਬਹੁਤ ਕੱਦ ਕਾਠ ਕੱਢ ਰਹੀ ਆ। ਇੰਚਾਂ ਦੇ ਨਾਲ ਆਪਾਂ ਹਿਸਾਬ ਲਾਉਣ ਦੀ ਲੋੜ ਨਹੀਂ ਆਪਾਂ ਨੂੰ, ਵੈਸੇ ਹੀ ਜਿਹੜੀ ਆ ਕੱਦ ਕਾਠ ਦੇਖ ਰਹੇ ਆ ਆਪਾਂ। ਸੋ ਦੇਖ ਸਕਦੇ ਆ ਆਪਾਂ ਭਿੰਡਰ ਭਾਜੀ ਉਹਨਾਂ ਨੇ ਪੂਰੇ ਸ਼ੌਂਕ ਦੇ ਨਾਲ ਪਾਲੀਆਂ ਘੋੜੀਆਂ। ਸੋ ਇਹ ਸੁਖਮਣੀ ਆ, ਪ੍ਰਿੰਸ ਦੀ ਬੱਚੀ, ਪ੍ਰਿੰਸ ਘੋੜੇ ਦੀ ਬੱਚੀ ਆ ਇਹ ਸੁਖਮਣੀ। ਭਿੰਡਰ ਸਟੱਡ ਫਾਰਮ ਦੀ ਸ਼ਾਨ ਇਹਨਾਂ ਨੇ ਵਧਾਈ ਹੋਈ ਆ। ਦੇਖ ਲਓ ਹੈਂ, ਇੰਚਾਂ ਦੇ ਨਾਲ ਜਿਹੜਾ ਵਾ ਉਹ ਗਿਣਤੀ ਮਿਣਤੀ ਕਰਨ ਦੀ ਲੋੜ ਨਹੀਂ, ਵੈਸੇ ਹੀ ਆਪਾਂ ਨੂੰ ਸਟੱਡ ਫਾਰਮ ਦੇ ਉੱਪਰ ਜਿੰਨੇ ਹੀ ਘੋੜੇ ਘੋੜੀਆਂ ਆਪਾਂ ਦੇਖ ਰਹੇ ਆ, ਇਹ ਸਾਰੇ ਹੀ ਜਿਹੜੇ ਆ ਚੋਟੀ ਦੇ ਰੱਖੇ ਨੇ ਇਹਨਾਂ ਨੇ। ਤੇ ਆਹ ਤੋਰ ਵੀ ਦੇਖ ਸਕਦੇ ਆ, ਤੋਰ ਵੀ ਚੈੱਕ ਕਰ ਸਕਦੇ ਹੈ। ਆਹ ਦੇਖੋ, ਤੋਰ ਦੇਖ ਸਕਦੇ ਆਪਾਂ, ਦੇਖੋ ਵੀ ਮਿੱਤਰੋ, ਇਹ ਸੀਗਾ ਭਿੰਡਰ ਸਟੱਡ ਫਾਰਮ ਸੀਗੇ ਜਿਹੜਾ ਆਪਾਂ ਸਾਰਾ ਅੱਜ ਦੇਖਿਆ ਵਾ, ਤੇ ਇਹ ਭਾਜੀ ਹੁਣੀ ਭਿੰਡਰ ਸਟੱਡ ਫਾਰਮ ਦੇ ਮਾਲਕ ਆ। ਸੋ ਮਾਲਕ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਇਹ ਸਟੱਡ ਫਾਰਮ ਬਖਸ਼ਿਸ਼ ਕੀਤਾ ਵਾ। ਜੇ ਆਪਾਂ ਕਹੀਏ ਕਿ ਕਹਿੰਦੇ ਆ ਨਾ ਕਿ ਇੱਕ ਬੇਜ਼ਬਾਨੇ ਦੀ ਸੇਵਾ ਕਰਨੀ ਬਹੁਤ ਵੱਡੀ ਗੱਲ ਆ, ਪਰ ਇਸ ਸਟੱਡ ਫਾਰਮ ਦੇ ਵਿੱਚ ਕਿੰਨੇ ਬੇਜ਼ਬਾਨਾਂ ਨੂੰ ਭਾਜੀ ਸਾਰਾ ਸਾਂਭ ਸੰਭਾਲ ਕਰ ਰਹੇ ਆ ਬੰਦੇ ਰੱਖ ਕੇ, ਤੇ ਮੈਂ ਕਹਿ ਸਕਦਾ ਬੜੀ ਵੱਡੀ ਪਰਮਾਤਮਾ ਦੀ ਇਹਨਾਂ ਤੇ ਬਖਸ਼। ਬੜਾ ਮਨ ਖੁਸ਼ ਹੋਇਆ ਕਿ ਬੇਜ਼ਬਾਨਾਂ ਦੀ ਸੇਵਾ ਕਰਦੇ ਆ। ਸੋ ਇਹ ਇਹਨਾਂ ਨੇ ਸ਼ੌਂਕ ਪਾਲਿਆ ਵਾ ਤੇ ਸੱਚੇ ਪਾਤਸ਼ਾਹ ਇਹਨਾਂ ਨੂੰ ਇਹਨਾਂ ਦੇ ਸਟੱਡ ਫਾਰਮ ਦੇ ਹੋਰ ਵੀ ਤਰੱਕੀ ਵੱਲ ਲੈ ਕੇ ਜਾਵੇ। ਇਹਨਾਂ ਦੀ ਤੰਦਰੁਸਤੀ ਲਈ ਮੈਂ ਅਰਦਾਸ ਕਰਦਾ ਵਾਂ। ਇਹ ਵੀਡੀਓ ਜਿਹੜੀ ਆ ਤੁਹਾਡੇ ਲਈ ਜਿੰਨੀ ਵੀ ਤੁਸੀਂ ਹੋ ਸਕਦਾ ਸ਼ੇਅਰ ਕਰਿਓ, ਤੇ ਇਹ ਸਟੱਡ ਫਾਰਮ ਦੇ ਜਦੋਂ ਤੁਸੀਂ ਆਉਣਾ ਹੋਵੇ, ਇਹ ਮੈਂ ਭਾਜੀ ਕੋਲੋਂ ਐਡਰੈਸ ਜਿਹੜਾ ਵਾ ਤੁਹਾਨੂੰ ਦੱਸ ਦਿੰਦਾ ਵਾਂ। ਭਾਜੀ, ਇਹ ਆਪਣਾ ਐਡਰੈਸ ਕੀ ਆ ਸਟੱਡ ਫਾਰਮ ਦਾ, ਜੇ ਆਉਣਾ ਹੋਵੇ ਸੌਖਾ ਤੇ?
ਇਹ ਜੀ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਸਾਹਿਬ ਹੈ ਜੀ, ਏਅਰਪੋਰਟ ਰੋਡ ਆ।
ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਰੋਡ ਜੀ,
ਹਾਂਜੀ, ਤੇ ਕੁੱਕੜਾਂ ਵਾਲੇ ਅੱਡੇ ਤੋਂ ਆ ਕੇ ਤੇ ਪਿੰਡ ਆਪਣਾ ਬੱਗੇ ਖੁਰਦ ਆ ਜੀ, ਬੱਗੇ ਖੁਰਦ ਆ ਜੀ।
ਬੱਗੇ ਖੁਰਦ ਪਿੰਡ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਜਿਹੜਾ ਏਅਰਪੋਰਟ ਆਉਂਦਾ ਉਹ ਆ ਕੇ ਅੱਗੇ ਕੁੱਕੜਾਂ ਵਾਲਾ ਕੋਈ ਅੱਡਾ ਆਵੇਗਾ ਤੇ ਬੱਗੇ ਖੁਰਦ ਪਿੰਡ ਦੇ ਵਿੱਚ ਸਟੱਡ ਫਾਰਮ ਬਣਿਆ ਹੋਇਆ, ਭਿੰਡਰ ਸਟੱਡ ਫਾਰਮ। ਇਹ ਕੋਈ ਲੋਕੇਸ਼ਨ ਦੇ ਉੱਪਰ ਵੀ ਪਾਇਆ ਹੋਇਆ ਆਪਾਂ ਜੀ?
ਹਾਂਜੀ, ਲੋਕੇਸ਼ਨ ਹੈ ਪਿੰਡ ਸਿੰਘ।
ਇਹ ਲੋਕੇਸ਼ਨ ਹੀ ਆ, ਤੇ ਇਹਨਾਂ ਦਾ ਇੱਕ ਇੰਸਟਾਗ੍ਰਾਮ ਪੇਜ ਆ, ਉਹਨੂੰ ਜ਼ਰੂਰ ਤੁਸੀਂ ਫੋਲੋ ਕਰਿਓ। ਆਪਾਂ ਤੇ ਆ ਇੱਕ ਵੀਡੀਓ ਅੱਜ ਬਣਾਈ ਆ, ਪਰ ਇਹ ਰੋਜ਼ਾਨਾ ਹੀ ਸਟੱਡ ਫਾਰਮ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਉਹ ਤੁਸੀਂ ਲਗਾਤਾਰ ਦੇਖ ਸਕਦੇ ਜੇ। ਸੋ ਇੱਕ ਵਾਰ ਮੈਂ ਭਾਈ ਨੂੰ ਕਹੂੰਗਾ ਕਿ ਆਪਣਾ ਕੰਟੈਕਟ ਨੰਬਰ, ਜੇ ਕਿਸੇ ਭੈਣ ਭਰਾ ਨੇ ਆਉਣਾ ਹੋਵੇ, ਉਹਨੂੰ ਦਿੱਕਤ ਆਉਂਦੀ ਹੋਵੇ ਤੇ ਉਹ ਕੰਟੈਕਟ ਕਰ ਸਕਦਾ। ਭਾਜੀ, ਆਪਣਾ ਫੋਨ ਨੰਬਰ ਦੱਸ ਦਿਓ ਜੀ।
ਆਪਣਾ ਫੋਨ ਨੰਬਰ ਇਹ ਅੱਸੀ ਸੱਤ ਸੌ ਪੂਰਾ ਛੇ ਹਜ਼ਾਰ ਸੱਤ
ਹਾਂਜੀ ਹਾਂਜੀ ਅੱਸੀ ਸੱਤ ਸੌ ਪੂਰਾ ਛੇ ਹਜ਼ਾਰ ਸੱਤ, ਇਹ ਭਾਈ ਦਾ ਫੋਨ ਨੰਬਰ।
ਸੱਤ।
ਤੇ ਕੀ ਨਾਮ ਜੀ ਭਾਈ ਆਪਣਾ ਜੀ?
ਆਪਣਾ ਹੈਗਾ ਜੀ ਗੁਰਸਾਹਿਬ ਸਿੰਘ ਭਿੰਡਰ।
ਗੁਰਸਾਹਿਬ ਸਿੰਘ ਭਿੰਡਰ ਇਹਨਾਂ ਦਾ ਨਾਮ ਆ। ਜੇ ਇਹਨਾਂ ਦਾ ਸਟੱਡ ਫਾਰਮ ਆ ਕੇ ਦੇਖਣਾ ਹੋਵੇ ਤੇ ਕੋਈ ਫੀਸ ਤਾਂ ਲੱਗਦੀ ਹੋਊਗੀ ਨਹੀਂ ਜੀ?
ਨਹੀਂ ਜੀ, ਮੈਂ ਕਹਿੰਦਾ ਵੀ ਬਹੁਤ ਵਡਭਾਗੇ ਕਹਿੰਦੇ ਜੇ ਕੋਈ ਆਉਂਦਾ ਸੱਜਣ ਤੇ।
ਕੋਈ ਫੀਸ ਨਹੀਂ ਜੀ। ਤੇ ਫੀਸ ਦਾ ਨਾਮ ਲਿਆ ਤੇ ਭਾਈ ਦੇ ਹੱਥ ਜੁੜ ਗਏ ਆ ਕਿ ਨਹੀਂ। ਇਹ ਜੀ ਜਿਹੜਾ ਮਰਜ਼ੀ ਆ ਕੇ ਇਹਨਾਂ ਦਾ ਸਟੱਡ ਫਾਰਮ ਦੇਖ ਸਕਦਾ ਵਾ। ਇੱਥੇ ਆ ਕੇ ਤੁਸੀਂ ਇਹਨਾਂ ਸਾਰੇ ਜਿਹੜੇ ਪੰਛੀ ਰੱਖੇ ਨੇ ਜਾਂ ਇਹਨਾਂ ਨੇ ਜਾਨਵਰ ਰੱਖੇ ਆ, ਘੋੜੇ ਰੱਖੇ ਆ, ਦੇਖ ਸਕਦੇ, ਇਹਨਾਂ ਦੇ ਕੋਲੋਂ ਨੌਲੇਜ ਲੈ ਸਕਦੇ ਜੇ। ਤੇ ਭਾਜੀ ਹੁਣਿਆਂ ਨੂੰ ਤੁਸੀਂ ਕੰਟੈਕਟ ਕਰਕੇ ਆ ਸਕਦੇ, ਕਿਉਂਕਿ ਕਿਸੇ ਵੇਲੇ ਅੱਗੇ ਪਿੱਛੇ ਗਏ ਹੁੰਦੇ ਭਾਜੀ ਕੰਮਕਾਰ, ਇਸ ਕਰਕੇ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਆ ਜਾਓ, ਇਹਨਾਂ ਦਾ ਸਟੱਡ ਫਾਰਮ ਦੇਖੋ। ਤੇ ਸੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।